ਕੋਣ ਹੈ ਜਨਾਬ ਤੁਹਾਡੇ ਇਲਾਕੇ ਤੋਂ ਹੀ ਨਵਜੋਤ ਸਿੰਘ ਸਿੱਧੂ ਸਾਹਿਬ ਉਹਨਾਂ ਦਾ ਇਹ ਨਹੀਂ ਪਤਾ ਲੱਗਦਾ ਕਦੋਂ ਰਾਜਨੀਤੀ ਨੂੰ ਛੱਡ ਗਏ ਕਦੋਂ ਫੇਰ ਆ ਗਏ ਹੁਣ ਆ ਕੇ ਕਹਿਣਗੇ ਮੇਰੇ ਕੋਲ ਪੰਜਾਬ ਦਾ ਏਜੰਡਾ ਹੈ 4 ਸਾਲ ਪੰਜਾਬ ਦਾ ਏਜੰਡਾ ਜਿਹੜਾ ਉਹਨੂੰ ਸਿਉਂ ਖਾਂਦੀ ਰਹੀ ਚੂਹੇ ਟੁਕਦੇ ਰਹੇ ਢੂੜ ਜੰਮ ਗਈ ਹੁਣ ਐ ਛਾੜ ਲਿਆ ਕਹਿੰਦੇ ਵੋਟਾਂ ਆ ਗਈਆਂ ਪੰਜਾਬ ਦਾ ਏਜੰਡਾ ਛਾੜ ਲੋ ਇਹ ਕੋਈ 9 ਤੋਂ 5 ਜੌਬ ਨਹੀਂ ਹੈਗੀ ਕਿ ਜਦੋਂ ਮਰਜ਼ੀ ਆਗੇ ਰਾਜਨੀਤੀ ਜਦੋਂ ਮਰਜ਼ੀ ਚੱਲੇ ਗਏ ਇੱਥੇ ਤਾਂ ਮੈਂ ਵੀ ਇਸੇ ਲਾਈਨ 'ਚ ਹਾਂ ਮੈਂ ਤੁਹਾਨੂੰ ਕਿਹਾ ਸੀ ਨਾ ਪਹਿਲਾਂ ਵੀ ਦੱਸਿਆ ਸੀ ਮੈਂ ਇਹ ਬਿਆਹਾਂ ਚ ਲੈਣ ਦੇਣ ਵਾਲੇ ਸੂਟਾਂ ਵਰਗੇ ਨਾ ਉਹਨਾਂ ਨੂੰ ਕੋਈ ਸਮਾਉਂਦਾ ਹੈ ਨਾ ਕੋਈ ਪਾਉਂਦਾ ਹੈ ਇੱਕ ਵਾਰੀ ਆਪਣੇ ਕੋਲੇ ਆ ਕੇ ਆਪਾਂ ਕਹਿੰਦੇ ਤਿੰਨ ਕ ਮਹੀਨੇ ਬਾਅਦ ਭੂਆ ਦੀ ਕੁੜੀ ਦਾ ਵਿਆਹ ਉਧਰ ਚਾੜ ਦੇਾਂਗੇ ਐਂ ਤੁਰੇ ਫਿਰਦਾ ਰਹਿੰਦਾ ਲਫਾਫਿਆਂ 'ਚ ਉਹ ਕੋਈ ਵਾਰੀ ਆਪਦਾ ਸੂਟ 2 ਸਾਲਾਂ ਬਾਅਦ ਆਪਦੇ ਕੋਲ ਹੀ ਵਾਪਸ ਆ ਜਾਂਦਾ ਹੈ ਕੰਨੇ ਕੋਈ ਗੱਲ ਨਹੀਂ ਅਗਲੇ ਮਹੀਨੇ ਫੇਰ ਵਿਆਹ ਹੈ ਉਧਰ ਚਾੜ ਦੇਾਂਗੇ ਉਹ ਕਾਂਗਰਸਾਂ ਤੋਂ ਗਲਤੀ ਹੋ ਗਈ ਉਹਨੂੰslfafechੋਂ ਕੱਢ ਬੈਠੇ ਹੁਣ ਨਾ ਤਾਂ ਉਹ ਵਾਪਸslfafech ਚ ਪੈਂਦਾ ਨਾ ਸਮਾਇਆ ਜਾਂਦਾ ਆ ਬੰਗਾ ਪੈ ਗਿਆ ਹੁਣ ਉਹ ਇੱਕ ਇੱਕ ਫੋਟੋ ਜੀ ਪਾ ਦਿੰਦਾ ਉੱਥੋਂ ਦਿੱਲੀ ਤੋਂ ਵੀ ਅੱਜ ਮੈਂ ਮਿਲਿਆ ਸੀ ਇੱਥੇ ਇਹਨਾਂ ਦੇ ਤਰੱਲੀ ਮਾ ਜਾਂਦੇ ਵੀ ਇਹਦਾ ਕਿਵੇਂ ਕਰੀਏ ਹੁਣ ਵੀ ਕੋਣ ਹੈ ਜਨਾਬ ਤੁਹਾਡੇ ਇਲਾਕੇ ਤੁਸੀਂ ਨਵਜੋ ਸਿੰਘ ਸਿੱਧੂ ਸਾਹਿਬ ਉਹਨਾਂ ਦਾ ਇਹ ਨਹੀਂ ਪਤਾ ਲੱਗਦਾ ਕਦੋਂ ਰਾਜਨੀਤੀ ਨੂੰ ਛੱਡ ਗਏ ਕਦੋਂ ਫੇਰ ਆ ਗਏ ਹੁਣ ਆ ਕੇ ਕਹਿਣਗੇ ਮੇਰੇ ਕੋਲ ਪੰਜਾਬ ਦਾ ਏਜੰਡਾ ਹੈ 4 ਸਾਲ ਪੰਜਾਬ ਦਾ ਏਜੰਡਾ ਜਿਹੜਾ ਉਹਨੂੰ ਸਿਉਂਖਾਂਦੀ ਰਹੀ ਚੂਹੇ ਟੁਕਦੇ ਰਹੇ ਢੂੜ ਜੰਮ ਗਏ ਹੁਣ ਐ ਛਾੜ ਲਿਆ ਕਹਿੰਦੇ ਵੋਟਾਂ ਆ ਗਈਆਂ ਪੰਜਾਬ ਦਾ ਏਜੰਡਾ ਛਾੜ ਲਓ ਇਹ ਕੋ 9 ਤੋਂ 5 ਜੌਬ ਨਹੀਂ ਹੈਗੀ ਕਿ ਜਦੋਂ ਮਰਜ਼ੀ ਆ ਗਏ ਰਾਜਨੀਤੀ ਜਦੋਂ ਮਰਜ਼ੀ ਚੱਲੇ ਗਏ ਇੱਥੇ ਤਾਂ ਮੈਂ ਵੀ ਇਸੇ ਲਾਈਨ 'ਚ ਹਾਂ ਨਭ요 ਸਿੱਧੂ ਸਾਹਿਬ ਕਹਿੰਦੇ ਮੇਰੇ ਕੋਲੇ ਗੁਜ਼ਾਰਾ ਨਹੀਂ ਹੁੰਦਾ ਮੈਨੂੰ ਟੈਲੀਵਿਜ਼ਨ ਤੇ ਜਾਣਾ ਪੈਣਾ ਤੇ ਮੈਂ ਕਿਹੜਾ ਭਾਈ ਅੱਬਰ ਦੇ ਪੈਸੇ ਖਾਣਾ ਮੈਂ ਕਿਹੜਾ ਰਿਸ਼ਵਤ ਖੋਰੀ ਕਰਦਾ ਤੇ ਗੁਜ਼ਾਰਿਆਂ ਵਾਸਤੇ ਆਇਓ ਨਾਲੇ ਕਰੋੜਾਂ ਰੁਪਏ ਵੀ ਕਮਾਉਣੇ ਆ ਨਾਲੇ ਲੋਕਾਂ ਚ ਰਾਜਨੀਤੀ ਦੀ ਕਹਿੰਦੇ ਸੇਵਾ ਕਰਨੀ ਆ ਇਦਾਂ ਨਹੀਂ ਚੱਲਣਾ ਕੰਮ ਆਓ ਮੈਂ ਕਹਿੰਨਾ ਆਓ ਚੰਗੇ ਬੰਦੇ ਨੂੰ ਆਉਣਾ ਚਾਹੀਦਾ ਆਓ ਪਰ ਇੱਥੇ ਰੋ ਨਾ ਖੜੋ ਲੋਕਾਂ ਨਾਲ ਵੋਟਾਂ ਵੇਲੇ ਆ ਜਾਨੇ ਜੋ ਵੀ ਉੱਤਰ ਪਹਾੜੋਂ ਆਇਆ ਵੋਟਾਂ ਦੀ ਤਰੀਕ ਸੁਣ ਕੇ ਉਦੋਂ ਜੇ ਆ ਜਾਂਦੇ ਆ ਮੈਂ ਤੁਹਾਨੂੰ ਕਿਹਾ ਸੀ ਨਾ ਪਹਿਲਾਂ ਵੀ ਦੱਸਿਆ ਸੀ ਮੈਂ ਇਹ ਵਿਆਹਾਂ ਚ ਲੈਣ ਦੇ ਨਾਲੇ ਸੂਟਾਂ ਵਰਗ ਹੈ ਨਾ ਉਹਨਾਂ ਨੂੰ ਕੋਈ ਸਮਾਉਂਦਾ ਹੈ ਨਾ ਕੋਈ ਪਾਉਂਦਾ ਹੈ ਇੱਕ ਵਾਰੀ ਆਪਣੇ ਕੋਲੇ ਗਿਆ ਆਪਾਂ ਕਹਿੰਨਾ ਤਿੰਨ ਕ ਮਹੀਨੇ ਬਾਅਦ ਭੂਆ ਦੀ ਕੁੜੀ ਦਾ ਵਿਆਹ ਉਧਰ ਚਾੜ ਦੇਾਂਗੇ ਐਂ ਤੁਰੇ ਫਿਰਦਾ ਰਹਿੰਦਾ ਲਫਾਫਿਆਂ ਚੋ ਕੋਈ ਵਾਰੀ ਆਪਦਾ ਸੂਟ 2 ਸਾਲਾਂ ਬਾਅਦ ਆਪਦੇ ਕੋਲ ਹੀ ਵਾਪਸ ਆ ਜਾਂਦਾ ਹੈ ਕਨੇ ਕੋਈ ਗੱਲ ਨਹੀਂ ਅਗਲੇ ਮਹੀਨੇ ਫੇਰ ਵਿਆਹ ਹੈ ਉਧਰ ਛੱਡ ਦਿਆਂਗੇ ਉਹ ਕਾਂਗਰਸਾਂ ਤੋਂ ਗਲਤੀ ਹੋ ਗਈ ਉਹਨੂੰ ਲਿਫਾਫੇ ਚੋਂ ਕੱਢ ਬੈਠੇ ਹੁਣ ਨਾ ਤਾਂ ਉਹ ਵਾਪਸ ਲਿਫਾਫੇ ਚ ਪੈਂਦਾ ਨਾ ਸਮਾਇਆ ਜਾਂਦਾ ਆ ਬੰਗਾ ਪੈ ਗਿਆ ਹੁਣ ਉਹ ਇੱਕ ਇੱਕ ਫੋਟੋ ਜੀ ਪਾ ਦਿੰਦਾ ਉੱਥੋਂ ਦਿੱਲੀ ਤੋਂ ਵੀ ਅੱਜ ਮੈਂ ਮਿਲਿਆ ਸੀ ਇੱਥੇ ਇਹਨਾਂ ਦੇ ਤਰਥਲੀ ਮਾ ਜਾਂਦੇ ਵੀ ਇਹਦਾ ਕਿਵੇਂ ਕਰੀਏ ਹੁਣ ਇਹ ਇਹਨਾਂ ਦਾ ਆ ਜੈਂਡਾ ਬਸ ਹੋਰ ਕੋਈ ਜੈਂਡਾ ਨਹੀਂ ਮੈਂ ਬਣਨਾ ਮੈਂ ਬਣਨਾ ਮੈਂ ਬਣਨਾ ਕੀ ਬਣਨਾ ਹੈ ਉਹ ਜਿੰਨਾ ਚਿਰ ਪੰਜਾਬ ਦੇ ਲੋਕ ਸੁਖੀ ਨਹੀਂ ਹੋਣਗੇ ਜੇ ਲੋਕ ਹੀ ਨਹੀਂ ਰਹਿਣਗੇ ਵੋਟਾਂ ਕੀ ਤੋਂ ਮੰਗੋਗੇ ਸويس ਕਰਕੇ ਸਾਡਾ ਤਾਂ ਦਿਲ ਦੀ ਹਰ ਧੜਕਣ ਜਿਹੜੀ ਆ ਉਹ ਪੰਜਾਬ ਵਾਸਤੇ ਦਿਲ ਧੜਕਦਾ ਹੈ ਪੰਜਾਬ ਨੇ ਸਾਨੂੰ ਬਹੁਤ ਕੁਝ ਦਿੱਤਾ بڑے ਨਾਮ ਸ਼ੋਹਰਤਾ ਰੁਤਬੇ ਦਿੱਤੇ ਪਰ ਅਸੀਂ ਪੰਜਾਬ ਨੂੰ ਵਾਪਸ ਕੀ ਦਿੱਤਾ ਫਿਰ ਔਰ ਐਸੇ ਜਨਮ ਕੀ ਅਗਲਾ ਜਨਮ ਕੀ ਨਹੀਂ ਦੇਖਿਆ ਅਸੀਂ ਦੇਵਾਂਗੇ ਅਸੀਂ ਤੁਗਣਾ ਤਿਗਣਾ ਕਰਕੇ ਪੰਜਾਬ ਦਾ ਕਰਜ਼ਾ ਮੋੜਾਂਗੇ ਜਿਹੜਾ ਸਾਡੇ ਚਿਰ ਸ਼ੋਰਤਾਂ ਦਾ ਕਰਜ਼ਾ ਰੁਤਬਿਆਂ ਦਾ ਕਰਜ਼ਾ ਚਾੜਿਆ ਲੋਕਾਂ ਨੇ ਅਸੀਂ ਉਹਨੂੰ ਵਰਤਾਂਗੇ ਤੁਹਾਡੇ ਵਾਸਤੇ ਵਰਤਾਂਗੇ